ਚਰਚਾ ਤਾਂ ਭਾਈ ਕਹਿੰਦੇ ਯੂਪੀ ਦੇ ਇੱਕ ਵਿਆਹ ਟੁੱਟਣ ਦੀ ਖਬਰ ਦੀ ਵੀ ਹੈ। ਯੂਪੀ ਦੇ ਆਗਰਾ ਖੇਤਰ ਦੇ ਵਿੱਚ ਇੱਕ ਕੁੜੀ ਦਾ ਇੱਕ ਮੁੰਡੇ ਨਾਲ ਵਿਆਹ ਹੋਇਆ। ਮੁੰਡਾ ਕੁੜੀ ਦਾ ਵਿਆਹ ਹੋ ਗਿਆ। 40 ਕੁ ਦਿਨਾਂ ਬਾਅਦ ਕੁੜੀ ਆਪਣੇ ਪੇਕਿਆਂ ਆਈ, ਕਹਿੰਦੀ ਮੈਂ ਨਹੀਂ ਜਾਣਾ, ਕਹਿੰਦੀ ਆਪਾਂ ਨਹੀਂ ਉੱਥੇ ਰਹਿਣਾ, ਆਹ ਤਲਾਕ ਦੀ ਐਪਲੀਕੇਸ਼ਨ ਲਾ ਦਿਓ। ਤੇ ਐਪਲੀਕੇਸ਼ਨ ਤਲਾਕ ਦੀ ਲੱਗੀ ਕਿ ਜੀ ਮੁੰਡੇ ਵਾਲੇ ਦਹੇਜ ਲਈ ਤੰਗ ਕਰਦੇ ਆ। ਮਤਲਬ ਤਲਾਕ ਲੈਣ ਦੇ ਲਈ ਮੁੱਢਲਾ ਆਧਾਰ ਵਕੀਲਾਂ ਵੱਲੋਂ ਹੀ ਬਣਾਇਆ ਜਾਂਦਾ ਕਿ ਆਸਾਨੀ ਨਾਲ ਮਾਮਲਾ ਨਿਬੜ ਜੂਗਾ ਜੀ, ਫਸ ਜਾਣਗੇ ਜੀ ਮੁੰਡੇ। ਹਰ ਮਾਮਲੇ 'ਚ ਪਹਿਲੂ ਇਹ ਨਹੀਂ ਹੁੰਦਾ। ਇਸ ਮਾਮਲੇ 'ਚ ਵੀ ਪਹਿਲੂ ਇਹ ਨਹੀਂ ਸੀ। ਜਦੋਂ ਫਾਈਲ ਜਾਂਦੀ, ਅੱਜ ਕੱਲ੍ਹ ਕਾਉਂਸਲਿੰਗ ਸੈਂਟਰ ਖੁੱਲ੍ਹੇ ਨੇ, ਮਹਿਲਾ ਕਾਉਂਸਲਿੰਗ ਸੈਂਟਰ ਖੁੱਲ੍ਹੇ ਨੇ, ਸਲਾਹਕਾਰ ਸੈਂਟਰ ਖੁੱਲ੍ਹੇ ਨੇ। ਸੋ ਉਹਨਾਂ ਕੋਲ ਜਦੋਂ ਇਹ ਕੇਸ ਗਿਆ, ਉਹਨਾਂ ਨੇ ਦੇਖਿਆ ਵੀ 40 ਦਿਨ ਹਲੇ ਵਿਆਹ ਨੂੰ ਹੋਏ ਨੇ, ਹੁਣ ਇਹ ਤਲਾਕ ਵਾਲੀ ਗੱਲ ਆ ਗਈ, ਪਤਾ ਤਾਂ ਕਰੀਏ। ਉਹਨਾਂ ਨੇ ਮੁੰਡੇ ਕੁੜੀ ਬੁਲਾ ਲਏ, ਕਾਉਂਸਲਿੰਗ ਸ਼ੁਰੂ ਹੋ ਗਈ। ਕਾਉਂਸਲਿੰਗ 'ਚ ਕੁੜੀ ਫਿਰ ਸੱਚ ਤੇ ਆ ਗਈ, ਕਹਿੰਦੀ ਬਿਲਕੁਲ ਜੀ, ਕੋਈ ਦਹੇਜ ਵਾਲਾ ਮਾਮਲਾ ਨਹੀਂ, ਇਹ ਤਾਂ ਮਾਮਲਾ ਹੀ ਹੋਰ ਹੈ। ਭਾਈ 40 ਦਿਨਾਂ 'ਚ ਪਤੰਦਰ 34 ਦਿਨ ਨਹਾਇਆ ਹੀ ਨਹੀਂ। ਜਿਸ ਕੁੜੀ ਦਾ ਜਿਸ ਮੁੰਡੇ ਨਾਲ ਵਿਆਹ ਹੋਇਆ ਸੀ, ਉਹ 40 ਦਿਨਾਂ 'ਚ ਸਿਰਫ 6 ਦਿਨ ਨਹਾਇਆ, 34 ਦਿਨ ਨਹਾਇਆ ਹੀ ਨਹੀਂ। ਕੁੜੀ ਕਹਿੰਦੀ ਮੈਂ ਇੱਕ ਦਿਨ ਦੇਖਿਆ, 2 ਦਿਨ ਦੇਖਿਆ, ਮੈਂ ਕਹਿਣਾ ਕਿ ਮੈਂ ਆਪਣੇ ਜਿਹੜੀ ਮੇਰਾ ਨਿਤਨੇਮ ਸੀਗਾ, ਮੈਂ ਉਸੇ ਤਰ੍ਹਾਂ ਜਿਵੇਂ ਮਾਪਿਆਂ ਦੇ ਘਰੇ ਸੀ, ਉਹੀ ਆਦਤ ਮੈਂ ਇੱਥੇ ਰੱਖੀ। ਮੈਂ ਉੱਠਣਾ, ਇਸ਼ਨਾਨ ਕਰਨਾ, ਆਪਣਾ ਪਾਠ ਪੂਜਾ, ਨਿਤਨੇਮ, ਧੂਪ ਬੱਤੀ ਸਾਰਾ ਕੁਝ ਕਰਨਾ। ਤੇ ਕਹਿੰਦੀ ਜਨਾਬ ਨੇ ਨਹਾਉਣਾ ਹੀ ਨਹੀਂ। ਕਹਿੰਦੀ ਮੈਂ ਇੱਕ ਦਿਨ 2 ਦਿਨ ਦੇਖਿਆ, ਕਿਹਾ ਕੀ ਆ? ਕਹਿੰਦੀ ਬਾਥਰੂਮ ਜਾਂਦਾ ਸੀ, ਹੱਥ ਧੋ ਲਏ, ਮੂੰਹ ਧੋ ਲਏ, ਪੈਰ ਧੋ ਲਏ, ਵਾਲ ਗਿੱਲੇ ਕਰ ਲਏ, ਹੋ ਗਈ ਪਾਲਿਸ਼, ਹੋ ਗਈ ਪਾਲਿਸ਼, ਹੋ ਗਈ ਪਾਲਿਸ਼। ਕਹਿੰਦੀ ਮੈਂ ਸੱਸ ਸਹੁਰਿਆਂ ਨੂੰ ਕਿਹਾ, ਜੇਠ ਜਠਾਣੀ ਨੂੰ ਕਿਹਾ, ਰਿਸ਼ਤੇਦਾਰਾਂ ਨੂੰ ਕਿਹਾ, ਉਹ ਕਹਿੰਦੇ ਭਾਈ ਤਾਂ ਇਹੀ ਆਦਤ, ਅਸੀਂ ਕੀ ਕਰੀਏ? ਕਹਿੰਦੀ ਮੈਂ ਨਹੀਂ ਇਸ ਗੰਦੇ ਬੰਦੇ ਨਾਲ ਰਹਿ ਸਕਦੀ। ਮਤਲਬ 40 ਦਿਨਾਂ 'ਚ 34 ਦਿਨ ਨਹਾਉਣਾ ਹੀ ਨਾ। ਤੇ ਆ ਪਿਛਲੇ ਦਿਨਾਂ 'ਚ ਤਾਂ ਗਰਮੀ ਕਿਹੋ ਜਿਹੀ ਆ, ਆਪਾਂ ਉਹ ਤੋਂ ਵੀ ਵਾਕਫ ਆ, ਹੈਨਾ? ਤੇ ਉਹ ਵੀ ਆਗਰੇ 'ਚ, ਅੰਦਾਜ਼ਾ ਲਾ ਲਓ। ਤੇ ਹੁਣ ਸਥਿਤੀ ਤਲਾਕ ਤੱਕ ਆ ਗਈ। ਇਸ ਲਈ ਭਾਈ ਨਹਾ ਨੂਹ ਲਿਆ ਕਰੋ। ਵੇਖਦੇ ਰਹੋ Liberal TV, ਲੋਕਾਂ ਦੀ ਆਵਾਜ਼, ਲੋਕਾਂ ਲਈ।